ਦਿੱਲੀ ਤੋਂ ਇੱਕ ਪਲੇਨ ਟੇਕ ਆਫ ਹੁੰਦਾ ਹੈ ਤੇ ਬੱਦਲਾਂ ਵਿੱਚ ਪਹੁੰਚਦਾ ਹੈ ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਜਿਹੜੀ ਹੈ ਉਹ ਕਿਤਾਬ ਪੜ੍ਹ ਰਹੀ ਹੁੰਦੀ ਹੈ। ਬੱਦਲਾਂ ਵਿੱਚ ਪਹੁੰਚ ਕੇ ਟਰਬੂਲੈਂਸ ਹੁੰਦਾ ਹੈ ਤੇ ਅਨਾਉਂਸਮੈਂਟ ਹੁੰਦੀ ਹੈ ਕਿ ਜਿਹੜਾ ਇਹ ਟਰਬੂਲੈਂਸ ਹੋ ਰਿਹਾ ਹੈ, ਜਹਾਜ਼ ਹਿੱਲ ਰਿਹਾ ਹੈ, ਇਹ ਮੌਸਮ ਦੀ ਖਰਾਬੀ ਕਰਕੇ ਹੋ ਰਿਹਾ। ਕੁਝ ਦੇਰ ਤੱਕ ਇਹ ਅਨਾਉਂਸਮੈਂਟ ਹੁੰਦੀ ਹੈ, ਪਰ ਜਿਹੜਾ ਟਰਬੂਲੈਂਸ ਸੀ, ਜਹਾਜ਼ ਜ਼ਿਆਦਾ ਹਿੱਲਣਾ ਸ਼ੁਰੂ ਹੋ ਗਿਆ ਤੇ ਸਵਾਰੀਆਂ ਜਿਹੜੀਆਂ ਬੜੀਆਂ ਚਿੰਤਤ ਹੋ ਗਈਆਂ। ਕਈ ਬਹੁਤ ਹੈਰਾਨ ਹੋ ਗਏ ਵੀ ਕੀ ਹੋ ਰਿਹਾ, ਬੜੇ ਪਰੇਸ਼ਾਨ ਲੋਕ ਹੋ ਗਏ। ਪਰ ਬੱਚੀ ਜਿਹੜੀ ਸੀ ਉਹ ਆਪਣੀ ਸੀਟ ਤੇ ਬਹਿ ਕੇ ਬੜੇ ਆਰਾਮ ਦੇ ਨਾਲ ਕਿਤਾਬ ਪੜ੍ਹ ਰਹੀ ਸੀ। ਦੂਸਰੇ ਲੋਕ ਸਾਰੇ ਬੜੇ ਪਰੇਸ਼ਾਨ ਸੀ, ਸਮਾਨ ਵੀ ਡਿੱਗਣਾ ਸ਼ੁਰੂ ਹੋ ਗਿਆ। ਐਦਾਂ ਮਹਿਸੂਸ ਹੋ ਰਿਹਾ ਸੀ ਕਿ ਜਹਾਜ਼ ਬਸ ਡਿੱਗਣ ਹੀ ਵਾਲਾ ਹੈ। ਖਤਰਾ ਸਾਰਿਆਂ ਦੇ ਚਿਹਰਿਆਂ ਤੋਂ ਸਾਫ਼ ਪਤਾ ਚੱਲ ਰਿਹਾ ਸੀ ਵੀ ਜਹਾਜ਼ ਜਿਹੜਾ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਹੈ। ਉਸ ਜਹਾਜ਼ ਦੇ ਕੁਝ ਲੋਕ ਜਿਹੜੇ ਸੀ ਉਹ ਬੱਚੀ ਵੱਲ ਵੇਖ ਰਹੇ ਸੀ, ਜਿਹੜੀ ਆਪਣੀ ਸੀਟ ਤੇ ਬਹਿ ਕੇ ਸ਼ਾਂਤਮਈ ਬੜੇ ਢੰਗ ਨਾਲ, ਪਿਆਰ ਨਾਲ ਕਿਤਾਬ ਪੜ੍ਹ ਰਹੀ ਸੀ। ਉਹਦੇ ਮਨ ਦੇ ਉੱਤੇ, ਉਹਦੇ ਚਿਹਰੇ ਦੇ ਉੱਤੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਡਰ ਵੀ ਨਹੀਂ ਸੀ। ਉਹ ਬਿਲਕੁਲ ਡਰੀ ਹੋਈ ਨਹੀਂ ਸੀ, ਬੜੇ ਆਰਾਮ ਨਾਲ ਆਪਣੀ ਕਿਤਾਬ ਪੜ੍ਹੀ ਜਾ ਰਹੀ ਸੀ। ਪਰ ਉਸ ਜਹਾਜ਼ ਦੇ ਵਿੱਚ ਸਾਰੇ ਲੋਕ ਚੀਕ ਰਹੇ ਸੀ, ਕੋਈ ਰੌਲਾ ਪਾ ਰਿਹਾ ਸੀ, ਹਰ ਕੋਈ ਡਰਿਆ ਹੋਇਆ ਸੀ, ਕੋਈ ਰੋ ਵੀ ਰਿਹਾ ਸੀ, ਪਰ ਉਹ ਬੱਚੀ ਆਪਣੀ ਸੀਟ ਤੇ ਬਹਿ ਕੇ ਬਸ ਆਪਣੀ ਕਿਤਾਬ ਪੜ੍ਹੀ ਜਾ ਰਹੀ ਸੀ। ਬੜੀ ਹੈਰਾਨੀ ਦੀ ਗੱਲ ਸੀ। ਸੋ ਉਹ ਜਹਾਜ਼ ਜਿਹੜਾ ਸੀ ਇਹ ਸਾਰਿਆਂ ਖਤਰਿਆਂ ਤੋਂ ਪਾਰ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਤੇ ਬੜੀ ਸੇਫਲੀ ਲੈਂਡ ਹੋ ਜਾਂਦਾ। ਜਿਹੜੀ ਏਅਰ ਹੋਸਟਸ ਹੁੰਦੀ ਹੈ ਉਹ ਜਾ ਕੇ ਬੱਚੀ ਨੂੰ ਕੁਐਸਚਨ ਕਰਦੀ ਕਿ ਬੇਟੇ ਵੀ ਅਸੀਂ ਸਾਰੇ ਬੜੇ ਪਰੇਸ਼ਾਨ ਸੀ, ਸਾਨੂੰ ਐਂ ਲੱਗਦਾ ਸੀ ਕਿ ਇਹ ਜਹਾਜ਼ ਹੁਣ ਡਿੱਗਿਆ, ਹੁਣ ਡਿੱਗਿਆ, ਬੜੇ ਖਤਰੇ 'ਚ ਸੀ, ਪਰ ਤੇਰੇ ਚਿਹਰੇ ਦੇ ਉੱਤੇ ਬਿਲਕੁਲ ਵੀ ਡਰ ਨਹੀਂ ਸੀ। ਐਸਾ ਕਿਉਂ ਵੀ ਤੂੰ ਇੰਨੀ ਨਿਡਰ ਕਿਵੇਂ ਹੈ, ਤੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਿਆ, ਤੈਨੂੰ ਨਹੀਂ ਲੱਗਿਆ ਵੀ ਜਹਾਜ਼ ਡਿੱਗ ਸਕਦਾ ਜਾਂ ਅਸੀਂ ਕਿਸੇ ਖਤਰੇ ਦੇ ਵਿੱਚ ਆ, ਤੈਨੂੰ ਐ ਕਿਉਂ ਮਹਿਸੂਸ ਨਹੀਂ ਹੋਇਆ? ਬੱਚੀ ਨੇ ਪਤਾ ਕੀ ਜਵਾਬ ਦਿੱਤਾ? ਬੱਚੀ ਕਹਿੰਦੀ ਇਹ ਜਹਾਜ਼ ਡਿੱਗ ਨਹੀਂ ਸਕਦਾ, ਇਹ ਜਹਾਜ਼ ਨਹੀਂ ਸੀ ਕਦੀ ਡਿੱਗ ਸਕਦਾ। ਕਹਿੰਦੀ ਕਿਉਂ, ਐਸਾ ਕਿਉਂ? ਕਹਿੰਦੀ ਕਿਉਂਕਿ ਇਸ ਜਹਾਜ਼ ਨੂੰ ਮੇਰੇ ਪਾਪਾ ਚਲਾ ਰਹੇ ਸੀ, ਮੇਰੇ ਪਿਤਾ ਜੀ ਚਲਾ ਰਹੇ ਸੀ। ਜਦੋਂ ਇਹ ਗੱਲ ਆਖੀ ਤੇ ਸੱਚਮੁੱਚ ਉਸ ਏਅਰ ਹੋਸਟਸ ਦੇ ਵੀ ਚਿਹਰੇ ਤੇ ਮੁਸਕਾਨ ਆ ਗਈ। ਕਿਉਂ? ਕਿਉਂਕਿ ਉਹਨੂੰ ਆਪਣੇ ਪਾਪਾ ਤੇ ਵਿਸ਼ਵਾਸ ਸੀ। ਉਹ ਕਹਿੰਦੇ ਮੈਨੂੰ ਪਤਾ ਕਿ ਉਹਨਾਂ ਦੀ ਬੱਚੀ ਜਿਹੜੀ ਜਹਾਜ਼ ਵਿੱਚ ਬੈਠੀ ਹੈ, ਇਸ ਕਰਕੇ ਜਹਾਜ਼ ਕਦੀ ਨਹੀਂ ਡਿੱਗ ਸਕਦਾ। ਸੋ ਆਪਾਂ ਉਸ ਬੱਚੀ ਤੋਂ ਸਿੱਖੀਏ। ਅਸੀਂ ਇੱਕ ਦੁਨੀਆ ਰੂਪੀ ਜਹਾਜ਼ ਦੇ ਵਿੱਚ ਬੈਠੇ ਹੋਏ ਹਾਂ, ਅਸੀਂ ਘਬਰਾ ਰਹੇ ਹਾਂ ਅਣਗਿਣਤ ਐਸਿਆਂ ਖਤਰਿਆਂ ਤੋਂ ਜਿਹੜੇ ਸਾਡੇ ਨੇੜੇ ਤੇੜੇ ਹੁੰਦੇ ਨੇ ਜਾਂ ਸਾਨੂੰ ਮਹਿਸੂਸ ਹੁੰਦੇ ਨੇ ਜਾਂ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ ਕਿਸੇ ਨਾ ਕਿਸੇ ਕਾਰਨ ਨੂੰ ਕਰਕੇ। ਪਰ ਗੁਰੂ ਸਾਹਿਬ ਜੀ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਤੁਸੀਂ ਕਦੀ ਨਹੀਂ ਸੋਚਿਆ ਕਿ ਉਹ ਪਿਤਾ, ਉਹ ਵਾਹਿਗੁਰੂ ਜਿਹੜਾ ਸਾਡਾ ਪਿਤਾ ਸਮਾਨ ਹੈ, ਇਹ ਜਹਾਜ਼, ਇਹ ਦੁਨੀਆ ਉਹਦੇ ਹੱਥ ਵਿੱਚ ਹੈ। ਤੇ ਜੇ ਦੁਨੀਆ ਨੂੰ ਵਾਹਿਗੁਰੂ ਚਲਾ ਰਿਹਾ ਹੈ, ਸਾਡੇ ਪਿਤਾ ਸਮਾਨ ਵਾਹਿਗੁਰੂ ਜਿਹੜਾ ਹੈ ਉਹ ਸਾਨੂੰ ਕਦੀ ਵੀ ਖਤਰਿਆਂ ਦੇ ਵਿੱਚੋਂ ਸਾਨੂੰ ਬਚਾ ਲਏਗਾ, ਹਰ ਖਤਰੇ ਵਿੱਚੋਂ ਕੱਢ ਲਏਗਾ। ਸਾਨੂੰ ਨਿਡਰ ਹੋਣਾ ਚਾਹੀਦਾ ਹੈ ਤੇ ਉਸ ਵਾਹਿਗੁਰੂ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਪਣੇ ਕਰਮਾਂ ਨੂੰ ਸਹੀ ਰੱਖੋ, ਬਾਣੀ ਦੇ ਵਿੱਚ ਵਿਸ਼ਵਾਸ ਰੱਖੋ, ਉਸ ਵਾਹਿਗੁਰੂ ਉੱਤੇ ਵਿਸ਼ਵਾਸ ਭਰੋਸਾ ਰੱਖੋ। ਮਹਾਰਾਜ ਜੀ ਕਿਰਪਾ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।